ਅੱਜ ਤੱਕ ਮੈਂ ਵੀਡੀਓ ਬਹੁਤ ਪਾਈ ਹੈ, ਪਰ ਇੱਕ ਮੁੱਦੇ ਤੇ ਇੱਕ ਦੋ ਵਾਰ ਵੀਡੀਓ ਪਾਈ ਹੈ, ਜ਼ਿਆਦਾ ਖੁੱਲ੍ਹ ਕੇ ਨਹੀਂ ਪਾਈ। ਜਿਹੜੀ ਚੀਜ਼ ਆਪਣੇ ਸਰੀਰ ਲਈ, ਆਪਣੇ ਲਈ ਬਹੁਤ ਜ਼ਰੂਰੀ ਹੁੰਦੀ ਹੈ, ਅੱਜ ਉਸ ਦੇ ਲਈ ਗੱਲ ਕਰਨ ਲੱਗੇ ਹਾਂ, ਪੇੜ ਪੌਦਿਆਂ ਲਈ। ਆਪਾਂ ਖੜੇ ਹਾਂ ਵਿਸ਼ਾਲ ਨਰਸਰੀ ਤੇ। ਜੇ ਤੁਹਾਨੂੰ ਲੋਕੇਸ਼ਨ ਦੀ ਗੱਲ ਕਰਾਂ, ਸ਼ਹਿਰ ਮੂਨਕ ਦੇ ਬਿਲਕੁਲ ਆ ਕੋਰਟ ਹੈ, ਮਤਲਬ ਇਹ ਤਹਿਸੀਲ ਕਹਿ ਦਿਓ, ਕੋਰਟ ਕਹਿ ਦਿਓ, ਇਹਦੇ ਬਿਲਕੁਲ ਗੇਟ ਦੇ ਸਾਹਮਣੇ ਆ ਵਿਸ਼ਾਲ ਨਰਸਰੀ। ਤੇ ਆਪਾਂ ਅੱਜ ਇਹਦੇ ਵਿੱਚ ਪਹੁੰਚੇ ਹੋਏ ਆ। ਜੋ ਚੀਜ਼ ਆਪਣੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਪੇੜ ਪੌਦੇ, ਅੱਜ ਉਹਨਾਂ ਦੇ ਮੁੱਦੇ ਤੇ ਗੱਲ ਕਰਨ ਲੱਗੇ ਆ। ਤੇ ਬਾਈ ਨਾਲ ਕਰਦੇ ਆ ਗੱਲਬਾਤ ਤੇ ਬਾਈ ਤੋਂ ਪੁੱਛਦੇ ਆ ਕਿਹੜੇ ਪੇੜ ਪੌਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ। ਠੀਕ ਹੈ ਜੀ।
ਉੱਚਾ ਬੋਲਿਓ ਥੋੜਾ ਜਿਹਾ। ਠੀਕ ਹੈ, ਆਪਣੇ ਕੋਲੇ ਕਿਹੜੇ ਪੇੜ ਪੌਦੇ ਆ, ਮਤਲਬ ਇਹ ਪੌਦੇ ਵਗੈਰਾ ਨੇ ਆਪਣੇ ਕੋਲੇ?
ਆਪਣੇ ਕੋਲੇ ਸਾਰੇ ਮਿਲ ਜਾਣਗੇ ਬਈ, ਜਿਵੇਂ ਫਲ ਹੋ ਗਿਆ।
ਜਿਵੇਂ ਘਰੇ ਘਾ ਫਲ ਵਗੈਰਾ ਦੇ ਆ, ਘਰੇ ਗਮਲਿਆਂ ਤੇ ਲਾ, ਇੱਧਰ ਜੀ ਆ ਜਾਓ ਇੱਧਰ, ਤੇ ਗਮਲਿਆਂ ਵਗੈਰਾ ਤੇ ਲਾਉਣ ਵਾਲੇ।
ਹਾਂਜੀ, ਆਪ
ਠੀਕ ਹੈ ਜੀ, ਕਿਹੜੇ ਕਿਹੜੇ ਆ ਦੱਸੋ ਜੀ,
ਆਪਣੇ ਕੋਲੇ ਫਲ ਵੀ ਮਿਲ ਜਾਣਗੇ, ਫੁੱਲ ਵੀ ਮਿਲ ਜਾਣਗੇ, ਡੈਕੋਰੇਸ਼ਨ ਵਾਲੇ ਵੀ ਮਿਲ ਜਾਣਗੇ, ਛਾਂ ਵਾਲੇ ਵੀ ਮਿਲ ਜਾਣਗੇ, ਨਾਲੇ ਸੀਮੈਂਟ ਦੇ ਗਮਲੇ, ਪਲਾਸਟਿਕ ਦੇ ਗਮਲੇ, ਜੋ ਮਰਜ਼ੀ ਲਾਓ ਬਈ, ਹਰੇਕ ਚੀਜ਼ ਮਿਲਣਗੇ।
ਜੋ ਮਰਜੀ। ਤੇ ਜਿਵੇਂ ਇਹਨਾਂ ਦੀ ਗੱਲ ਕਰੀਏ, ਦੇਖੋ ਨਾਮ ਤਾਂ ਮੈਨੂੰ ਪਤਾ ਨਹੀਂ, ਬਾਕੀ ਤੁਸੀਂ ਦੱਸੋਗੇ। ਜਿਵੇਂ ਇਹ ਪੌਦਾ ਨਾ ਜ਼ਿਆਦਾਤਰ ਮਤਲਬ ਪੈਲਸਾਂ ਵਗੈਰਾ ਹਰੇਕ ਜਗ੍ਹਾ, ਇਹਦਾ ਨਾਮ ਕੀ ਹੈ ਵੈਸੇ ਜੀ?
ਇਹ ਸਾਰੇ ਡੈਕੋਰੇਸ਼ਨ ਹੋ ਗਈ ਬਈ, ਡਰੈਸਿਨਾ ਹੋ ਗਿਆ ਜਿਵੇਂ, ਇਹ ਅੰਬ ਆ ਗਿਆ ਜੀ, ਫਲ ਫਰੂਟ 'ਚ।
ਡਰੀਸਿਨਾ, ਇਹ ਅੰਬ ਦਾ ਹੋ ਗਿਆ, ਇਹ ਡੈਕੋਰੇਸ਼ਨ ਵਾਲੇ ਆ ਗਏ।
ਹਾਂਜੀ, ਇਹ ਸਾਰੇ ਡੈਕੋਰੇਸ਼ਨ ਵਾਲੇ ਆ ਗਏ ਦੂਰ ਤੱਕ।
ਤੇ ਆਮ ਡੈਕੋਰੇਸ਼ਨ ਘਰੇ ਆਪਾਂ ਗੇਟ ਵਗੈਰਾ ਤੇ ਜਾਂ ਮਤਲਬ ਪੌੜੀਆਂ ਵਗੈਰਾ ਤੇ ਲਾ ਦਈਏ, ਕਿਤੇ ਵੀ ਲਾ ਸਕਦੇ ਆ।
ਹਾਂਜੀ, ਕਿਤੇ ਵੀ ਲਾ ਸਕਦੇ ਹੋ ਜੀ ਇਹ।
ਸਾਰੇ ਡੈਕੋਰੇਸ਼ਨ ਵਾਲੇ A to Z।
ਹਾਂ, ਇਹ ਸਾਰੇ Decoration ਵਾਲੇ ਆ ਗਏ ਜੀ।
ਤੇ ਬਾਕੀ ਜੋ ਨੋਰਮਲ ਪੇੜ ਪੌਦੇ ਜਿਹੜੇ ਉਹ ਹੁੰਦੇ ਨੇ ਦੂਜੇ, ਇਹ ਫਲ ਫੁੱਲ ਵਾਲੇ, ਉਹ ਕਿਹੜੇ ਆ ਜੀ ਆਪਣੇ?
ਉਹ ਉਸ ਸਾਈਡ ਅੱਗੇ ਪਏ ਨੇ ਜੀ।
ਅੱਛਾ, ਤੇ ਉਸ ਤੋਂ ਇਲਾਵਾ ਇਹ ਜੀ, ਇਹਨੂੰ ਕੀ ਕਹਿੰਦੇ ਆ?
ਹਾਂਜੀ, ਇਹ ਚੀਜ਼ ਦੇਖ ਸਕਦੇ ਹੋ। ਇਹ ਆਰੋਕੇਰੀਆ ਆ ਗਈ,
ਆਰੋਕੇਰੀਆ। ਤੇ ਉਹ ਜੀ ਤੁਲਸੀ ਆ ਗਈ, ਤੇ ਇਹ ਇਹ ਮਨੀ ਪਲਾਂਟ ਆ ਗਿਆ।
ਉਹ ਤੁਲਸੀ ਆ ਗਈ ਆਪਣੀ, ਜ਼ਿਆਦਾਤਰ ਲੱਗਦੀ ਹੈ ਜੀ। ਇਹ ਮਨੀ ਪਲਾਂਟ ਆ ਗਿਆ ਜੀ ਆਪਣਾ। ਹਾਂਜੀ
ਤੇ ਇਦਾਂ ਹੀ ਗਮਲੇ ਵਗੈਰਾ ਨਾਲ ਹੀ ਮਿਲਦਾ ਹੈ। ਇਸ ਤੋਂ ਇਲਾਵਾ ਸਾਰੇ ਕੋਈ ਆ ਗਏ।
ਹਾਂਜੀ ਹਾਂਜੀ,
ਤੇ ਲੈ ਬਾਈ ਜਿਹੜੀ ਹੈ ਜੀ, ਇਹ ਕੀ ਚੀਜ਼ ਹੈ ਵੀਰ?
ਇਹ ਤੁਸੀਂ ਦੇਖ ਸਕਦੇ ਹੋ ਜੀ। ਇਹ ਬੰਬੂ ਕਾਰਟ ਕਹਿੰਦੇ ਨੇ ਜੀ ਇਸ ਨੂੰ।
ਬੰਬੂ ਕਾਟ।
ਹਾਂਜੀ, ਇਹ ਆਫਿਸ 'ਚ ਹੋ ਗਿਆ, ਜਿਵੇਂ ਘਰੇ ਹੋ ਗਿਆ, ਕਿਤੇ ਮਰਜ਼ੀ ਰੱਖ ਸਕਦੇ ਹੋ ਡਾਈਨਿੰਗ ਟੇਬਲ 'ਤੇ।
ਅੱਛਾ ਅੱਛਾ, ਇਹ ਚ ਪਾਣੀ ਵਗੈਰਾ ਹੁਣ ਤਾਂ ਹੈ ਨਹੀਂ, ਪਾਣਾ ਪੈਂਦਾ, ਪਾਣੀ ਪੈਣਾ ਪੈਂਦਾ।
ਹਾਂ, ਇਹ ਹਾਂਜੀ, ਇਹ ਪਾਣੀ ਪਾਉਣਾ ਪੈਂਦਾ। ਹਾਂਜੀ,
ਲੋ ਬਾਈ, ਆਪਾਂ ਵਿਸ਼ਾਲ ਨਰਸਰੀ ਤੇ ਖੜੇ ਆ। ਲੋਕੇਸ਼ਨ ਤੁਹਾਨੂੰ ਫੇਰ ਦੱਸ ਰਹੇ ਆ, ਮੂਨਕ ਸ਼ਹਿਰ, ਬਿਲਕੁਲ ਤੁਸੀਂ ਦੇਖ ਸਕਦੇ ਹੋ ਕੋਰਟ ਦੇ ਗੇਟ ਦੇ ਬਿਲਕੁਲ ਸਾਹਮਣੇ ਆ। ਅਗਰ ਕੋਈ ਵੀ ਮੂਨਕ ਏਰੀਏ ਦਾ ਜਾਂ ਆਲੇ ਦੁਆਲੇ ਦਾ ਮੂਨਕ ਵਗੈਰਾ ਚ ਆਉਂਦਾ ਤਾਂ ਉਰੇ ਇੱਕ ਵਾਰ ਵਿਜ਼ਿਟ ਕਰੋ। ਬਾਈ ਕੋਲੇ ਬਹੁਤ ਵਧੀਆ ਪੇੜ ਪੌਦੇ ਆ। ਬਾਈ ਹੋਮ ਡਿਲੀਵਰੀ ਦਾ ਵੀ ਕੰਮ ਕਰਦੇ ਹੋ ਸੁਣਿਆ, ਕਿਹੜੇ ਕਿਹੜੇ ਏਰੀਏ 'ਚ ਜਾਂਦੀ ਆਪਣੀ ਗੱਡੀਆਂ?
ਹੋ ਜੂਗਾ ਜੀ। ਆਪਣੇ ਇੱਧਰ ਬਰੇਟਾ, ਬੁਢਲਾਡਾ ਅਤੇ ਇੱਧਰ ਪਾਤੜਾਂ ਤੱਕ ਜੀ, ਅਤੇ ਇੱਧਰ ਬਰਵਾਲਾ, ਰਤੀਆ, ਕਿਤੇ ਮਰਜ਼ੀ ਕਰਵਾ ਸਕਦੇ ਹੋ ਜੀ।
ਹਾਂ, ਵੀ ਆਪਣੀ ਚਾਰ ਪੰਜ ਗੱਡੀਆਂ ਚੱਲਦੀਆਂ।
ਹਾਂਜੀ, ਚਾਰ ਪੰਜ ਗੱਡੀਆਂ ਚੱਲਦੀਆਂ ਆਪਣੀ।
ਤੇ ਇਸ ਤੋਂ ਇਲਾਵਾ ਆਪਣੇ ਕੋਲੇ ਗਮਲੇ ਵਗੈਰਾ ਪੱਥਰ ਦੇ, ਪਲਾਸਟਿਕ ਦੇ A to Z ਮਿਲਣਗੇ ਹੈ।
ਹਾਂਜੀ, ਸਭ ਕੁਛ ਮਿਲਣਗੇ ਜੀ।
ਲਓ ਜੀ, ਤੁਹਾਨੂੰ ਇੱਕ ਮੇਨ ਗੱਲ ਕਰਨ ਲੱਗਿਆ, ਕਿਉਂਕਿ ਅੱਜ ਕੱਲ੍ਹ ਨਾ ਪਰਿਆਵਰਨ ਹੈ ਜੋ ਕਿਉਂਕਿ ਦੂਸ਼ਿਤ ਹੁੰਦਾ ਜਾ ਰਿਹਾ, ਅੱਜ ਕੱਲ੍ਹ ਪੇੜ ਪੌਦੇ ਲੋਕ ਕੱਟੀ ਜਾਂਦੇ ਨੇ, ਪਰ ਆਪਾਂ ਸਾਰਿਆਂ ਨੂੰ ਇੱਕੋ ਗੱਲ ਤੋਂ ਅਲਰਟ ਕਰਾਂਗੇ ਵੀ ਆਪਦੇ ਘਰੇ ਪੇੜ ਪੌਦਾ ਇੱਕ ਜ਼ਰੂਰ, ਇੱਕ ਦੋ ਜ਼ਰੂਰ ਲਾਣਾ ਚਾਹੀਦਾ। ਆਪਣੇ ਘਰੇ ਗਮਲੇ ਘੱਟ ਤੋਂ ਘੱਟ ਪੰਜ ਸੱਤ ਹੋਣੇ ਚਾਹੀਦੇ ਵੀ ਲਾਵੇ ਬੰਦਾ, ਇਹ ਜ਼ਰੂਰੀ ਹੈ।
ਹਾਂਜੀ ਹਾਂਜੀ,
ਜੇ ਆਪਾਂ ਕੋਸਟ ਦੀ ਗੱਲ ਕਰੀਏ, ਆਪਣੇ ਕੋਲੇ ਜੋ ਇਹ ਛੋਟੇ ਛੋਟੇ ਨੇ, ਇਹ ਕਿੰਨੇ ਰੁਪਏ ਤੋਂ ਸਟਾਰਟ ਹੋ ਜਾਂਦੇ ਨੇ?
ਜਿਹੜੇ ਫਲਾਵਰ ਵਾਲੇ ਨੇ ਉਹ ਵੀਹ ਰੁਪਏ ਤੋਂ ਸਟਾਰਟਿੰਗ ਹੈ, ਔਰ ਜੇ ਡੈਕੋਰੇਸ਼ਨ ਹੈ ਉਹ ਤੀਹ ਰੁਪਏ ਤੋਂ ਸਟਾਰਟਿੰਗ ਹੋ ਜਾਂਦੇ ਨੇ ਜੀ।
ਹਾਂਜੀ, ਅੱਛਾ, ਤੇ ਉੱਪਰ ਕਿੰਨੀ ਕੁ ਰੇਂਜ ਤੱਕ ਵਗ ਜਾਂਦੇ ਨੇ?
ਉੱਪਰ ਜਿੰਨਾ ਮਰਜ਼ੀ ਲੈ ਸਕਦੇ ਹੋ, ਚਾਰ ਤੋਂ ਪੰਜ ਹਜ਼ਾਰ, ਦਸ ਹਜ਼ਾਰ ਤੱਕ, ਜਿੰਨਾ ਮਰਜ਼ੀ।
ਦਸ ਹਜ਼ਾਰ ਤੱਕ।
ਹਾਂਜੀ,
ਲੋ ਬਾਈ, ਆਪਾਂ ਫੇਰ ਦੱਸ ਰਹੇ ਹਾਂ ਤੁਹਾਨੂੰ ਵਿਸ਼ਾਲ ਨਰਸਰੀ। ਇੱਕ ਵਾਰ ਐਡਰੈਸ ਦੱਸ ਦਿਓ ਤੁਹਾਡਾ।
ਇਹ ਆਪਣਾ ਮੂਨਕ ਏਰੀਆ ਜੀ, ਕੋਰਟ ਦੇ ਸਾਹਮਣੇ ਵਿਸ਼ਾਲ ਨਰਸਰੀ ਹੈ।
ਹਾਂਜੀ, ਵਿਸ਼ਾਲ ਨਰਸਰੀ।
ਹਾਂਜੀ।
ਤੇ ਬਾਈ ਸਕਰੀਨ ਤੇ ਬਾਈ ਦਾ ਨੰਬਰ ਪਾ ਦੂੰਗਾ ਤੇ ਫੋਨ ਨੰਬਰ ਪਾ ਦਾਂਗੇ। ਇੱਕ ਵਾਰ ਨੰਬਰ ਵੀ ਬੋਲ ਦਿਓ ਤੁਸੀਂ, ਤੇ ਬਾਈ ਕੋਲੇ ਗੱਲ ਅ, ਮਤਲਬ ਬਾਈ ਕੋਲ ਨੂੰ ਵਿਜ਼ਿਟ ਵੀ ਕਰਿਓ ਤੇ ਬਾਈ ਨਾਲ ਗੱਲ ਕਰਕੇ ਤੁਸੀਂ ਵੀਡੀਓ ਕਾਲ ਤੇ ਦਿਖਾ ਸਕਦੇ ਹੋ।
ਹਾਂਜੀ, ਹਾਂਜੀ,
ਹਰੇਕ ਨੂੰ ਵੀਡੀਓ ਕਾਲ ਤੇ ਵੀ ਦਿਖਾ ਦਾਂਗੇ। ਨੰਬਰ ਦੱਸ ਦਿਓ ਆਪਣਾ।
ਨੱਬੇ ਤੇਈ ਇਕਤਾਲੀ ਸੰਤਾਲੀ ਪੰਜਾਹ।
ਹਾਂ, ਬਾਕੀ ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ। ਮੂਨਕ ਜੇ ਅਗਰ ਕੋਈ ਆਂਦਾ ਹੈ ਮੂਨਕ ਏਰੀਆ ਵਾਲਾ, ਬਾਈ ਕੋਲੇ ਵਿਜ਼ਿਟ ਜ਼ਰੂਰ ਕਰਿਓ। ਤੇ ਬਹੁਤ ਸੋਹਣੇ ਸੋਹਣੇ ਆ ਬਾਈ, ਇੱਕ ਦੋ ਪੌਦਾ ਆਪਦੇ ਘਰੇ ਜ਼ਰੂਰ ਲਾਣਾ ਚਾਹੀਦਾ। ਤੁਸੀਂ ਦੇਖ ਸਕਦੇ ਹੋ ਡੈਕੋਰੇਸ਼ਨ ਵਗੈਰਾ ਆ, ਸਾਰੇ ਆਪਦੇ ਘਰੇ ਜ਼ਰੂਰ ਲਾਓ, ਕਿਉਂਕਿ ਜੇ ਸੇਵ ਟਰੀਜ਼ ਰਹਿਣਗੇ ਤਾਂ ਹੀ ਸੇਵ এনवायरमेਂਟ ਰਹੂਗਾ, ਜਿਹਦੇ ਨਾਲ ਆਪਾਂ ਸਾਹ ਵਗੈਰਾ ਲੈਂਦੇ ਆ।
ਤੇ ਆਪਾਂ- ਓਹੋ।
thank you, ਧੰਨਵਾਦ।